ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਮਾਤਾ ਗੁਜਰੀ ਜੀ ਵਿਲੱਖਣ ਸ਼ਖਸੀਅਤ। ਇਤਿਹਾਸ ਵਿੱਚ ਕੁਝ ਨਾਮੀ ਅਗੰਮੀ ਸੁਨਹਿਰੀ ਅੱਖਰਾਂ ਵਿੱਚ ਉਕਰੇ ਗਏ ਹਨ, ਜੋ ਕਦੇ ਮਿਟਣੇ ਤਾਂ ਕੀ ਹਨ, ਸਗੋਂ ਮਨੁੱਖੀ ਰੂਹਾਂ ਦੇ ਧੁਰ ਅੰਦਰ ਤੱਕ ਵਸ ਗਏ ਹਨ। ਉਹਨਾਂ ਵਿੱਚੋਂ ਇੱਕ ਹਨ ਮਾਤਾ ਗੁਜਰੀ ਜੀ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਦਾ ਦਿਨ ਸੀ। ਸ੍ਰੀ ਅਨੰਦਪੁਰ ਸਾਹਿਬ ਵਿੱਚ ਦੀ ਧਰਤੀ 'ਤੇ ਸੰਗਤਾਂ ਦੇ ਵਿਸ਼ਾਲ ਦੀਵਾਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਜਦੋਂ ਸੀਸ ਦੀ ਮੰਗ ਕੀਤੀ, ਤਾਂ ਉਸ ਵੇਲੇ ਮਾਤਾ ਗੁਜਰੀ ਗੁਜਰੀ ਜੀ ਦੀ ਮੌਕੇ 'ਤੇ ਹੋਂਦ, ਗੁਰੂ ਜੀ ਵਿੱਚ ਦ੍ਰਿੜ ਵਿਸ਼ਵਾਸ ਸਾਰਿਆਂ ਵਿੱਚ ਲਈ ਪ੍ਰੇਰਨਾ ਦਾ ਸਬੱਬ ਬਣ ਗਿਆ। ਮਾਤਾ ਜੀ ਦੀ ਪੰਥ ਨੂੰ ਸਦੀਵੀ ਪ੍ਰੇਰਨਾ ਹੀ ਇਹ ਸੀ ਕਿ ਗੁਰੂ ਦਾ ਭਾਣਾ ਮਿੱਠਾ ਹੈ ਤੇ ਉਸ 'ਤੇ ਭਰੋਸਾ ਅਤੇ ਵਿਸ਼ਵਾਸ ਹੀ ਸਿਰਫ ਸਿੱਖਾਂ ਦੀ ਹੀ ਨਹੀਂ, ਸਗੋਂ ਪੂਰੇ ਪੰਥ ਨੂੰ ਵੀ ਨਵੀਂ ਤਾਕਤ ਹੈ। ਮਾਤਾ ਜੀ ਦੀ ਇਹ ਅਟਲਤਾ ਕੋਈ ਇੱਕ ਦਿਨ ਦੀ ਨਹੀਂ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਬਰ ਅਤੇ ਸੇਵਾ ਨਾਲ ਗੁਜ਼ਾਰੀ। ਗੁਰੂ ਪਰਿਵਾਰ ਦੇ ਹਰ ਪੜਾਅ ਵਿੱਚ ਉਹ ਸਾਥ ਰਹੇ। ਕਦੇ ਕਰਤਾਰਪੁਰ, ਕਦੇ ਸ੍ਰੀ ਕੀਰਤਪੁਰ ਸਾਹਿਬ, ਕਦੇ ਨਗਰ ਬਾਬਾ ਬਕਾਲਾ ਸਾਹਿਬ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ। ਜਿੱਥੇ ਵੀ ਸੰਗਤ ਇਕੱਠੀ ਹੁੰਦੀ, ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਤੇ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਜਿੱਤ ਲੈਂਦੇ। ਉਹ ਸਿਰਫ ਮਾਂ ਹੀ ਨਹੀਂ, ਸਿੱਖਿਆਕਾਰ ਵੀ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਉਹਨਾਂ ਨੇ ਧਰਮ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ। ਸੱਚਾਈ, ਦ੍ਰਿੜਤਾ ਭਾਵ ਅਤੇ ਮਾਇਆ ਤੋਂ ਨਿਰਲੇਪ ਰਹਿਣ ਦੀਆਂ ਬਾਤਾਂ ਉਹਨਾਂ ਨੇ ਹੀ ਸਿਖਾਈਆਂ। ਬਾਲ ਗੋਬਿੰਦ ਰਾਏ ਜੀ ਦੀਆਂ ਛੋਟੀਆਂ-ਛੋਟੀਆਂ ਖੇਡਾਂ ਵਿੱਚ ਵੀ ਉਹ ਗੂੜ੍ਹੇ ਅਰਥ ਵੇਖਦੇ ਅਤੇ ਉਹਨਾਂ ਨੂੰ ਭਵਿੱਖ ਲਈ ਤਿਆਰ ਕਰਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਸੰਗਤਾਂ ਵਿੱਚ ਨਵਾਂ ਜੋਸ਼ ਭਰਦੇ, ਯੋਧਿਆਂ ਨੂੰ ਹੌਸਲਾ ਦਿੰਦਿਆਂ ਜਾਂ ਕੌਮ ਲਈ ਅਦਭੁਤ ਫੈਸਲੇ ਲੈਂਦੇ, ਉਸ ਦੇ ਪਿੱਛੇ ਮਾਤਾ ਗੁਜਰੀ ਜੀ ਦੀ ਜੀ ਦੇ ਸੰਸਕਾਰ ਹੀ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾਨ ਅਤੇ ਕਲਮ ਦਾ ਧਨੀ ਹੀ ਨਹੀਂ ਬਣਾਇਆ, ਸਗੋਂ ਮੁਆਫ਼ ਕਰਨਾ, ਸੇਵਾ ਕਰਨੀ ਅਤੇ ਇਨਸਾਫ ਲਈ ਅਡੋਲ ਰਹਿ ਖੜ੍ਹਾ ਰਹਿਣਾ ਵੀ ਸਿਖਾਇਆ। ਪਹਾੜੀ ਰਾਜਿਆਂ ਨਾਲ ਹੋਣ ਵਾਲੀਆਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਪਾਹੀਆਂ ਨੂੰ ਪ੍ਰੇਰਨਾ ਦਿੰਦੇ। ਉਹਨਾਂ ਦਾ ਇੱਕੋ ਜੋ ਸੰਦੇਸ਼ ਹੁੰਦਾ, ਤੁਸੀਂ ਗੁਰੂ ਦੇ ਸਿੰਘ ਹੋ, ਸੱਚ 'ਤੇ ਅਡੋਲ ਰਹੋ, ਜਿੱਤ ਤੁਹਾਡੀ ਹੀ ਹੋਵੇਗੀ। ਇਹ ਸ਼ਬਦ ਸਿੰਘਾਂ ਦੇ ਦਿਲਾਂ ਵਿੱਚ ਹੌਸਲੇ ਦੀਆਂ ਲਹਿਰਾਂ ਪੈਦਾ ਕਰਦੇ। ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ, ਸਗੋਂ ਉਹ ਅਨੰਤ ਪ੍ਰੇਰਨਾ ਹੈ ਜੋ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਦਿੱਤੀ। ਖਾਲਸੇ ਦੀ ਸਾਜਨਾ ਦੇ ਪਿੱਛੇ ਜੋ ਹੌਸਲਾ ਤੇ ਵਿਸ਼ਵਾਸ ਸੀ, ਉਸ ਦੀਆਂ ਜੜ੍ਹਾਂ ਮਾਤਾ ਗੁਜਰੀ ਜੀ ਦੇ ਵਰਸੋਏ ਵਰਸਾਏ ਸੰਸਕਾਰਾਂ ਵਿੱਚ ਹੀ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਵਿੱਚੋਂ ਮਿਲਣ ਵਾਲੀਆਂ ਸਾਰੀਆਂ ਸਿੱਖਿਆਵਾਂ ਪੂਰੀ ਕੌਮ ਦੇ ਭਵਿੱਖ ਨੂੰ ਰਾਹ ਦਿਖਾ ਸਕਦੀਆਂ ਹਨ। ਇਸ ਲਈ ਹੀ ਸਿੱਖ ਪੰਥ ਮਾਤਾ ਗੁਜਰੀ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਯਾਦ ਕਰਦਾ ਹੈ ਅਤੇ ਸਬਰ ਸੰਤੋਖ ਦੀ ਮੂਰਤ ਸਮਝਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।